पैसे की चिंता मत करना, बनिए का बेटा हूं, पैसा कहीं से लाऊं, आपके सारे काम पूरे होंगे।
ਕੇਜਰੀਵਾਲ ਸਾਹਿਬ ਕਹਿੰਦੇ ਮੈਂ ਬਣੀਏ ਦਾ ਪੁੱਤ ਆ, ਮੈਨੂੰ ਪਤਾ ਹੈ ਕਿੱਥੋਂ ਮੈਂ ਚੀਜ਼ਾਂ ਪੈਦਾ ਕਰਨੀਆਂ।
ਅਸੀਂ ਤਾਂ ਆਪ ਆਣੇ, ਉਹਨੂੰ ਪਤਾ ਹੈ, ਉਹਨੂੰ ਪਤਾ ਸੀ 20,000 ਕਰੋੜ ਦਾ, ਹੁਣ ਕਿੱਧਰ ਗਿਆ? ਉਹੀ ਤਾਂ ਪੁੱਛ ਰਹੇ ਜੱਟਾਂ ਵਾਲਿਆ ਹਿਸਾਬ ਆ। ਅਸੀਂ ਤਾਂ ਸਿੱਧਾ ਪੁੱਛ ਰਹੇ ਹਾਂ ਕਿ ਭਾਈ ਤੂੰ 20,000 ਕਰੋੜਾਂ ਦਾ ਹੀ ਕੈਲਕੂਲੇਸ਼ਨ ਤੇਰੀ ਸੀ, ਉਹ ਦੱਸ ਦੇ ਕਿੱਥੇ ਹੈ। ਜਦ ਕਿ ਸਾਡੇ ਪੰਜਾਬ ਦੇ ਬਾਣੀਏ ਵੀ ਬੜੇ ਇਮਾਨਦਾਰ ਸੀ, ਇੰਨਾ ਵਰਗੇ ਨਹੀਂ ਸੀ। ਇਹ 20,000 ਕਰੋੜ ਕਹਿ ਕੇ 288 ਕਰੋੜ ਰੁਪਇਆ ਪਿਛਲੇ ਸਾਲ ਜਮ੍ਹਾਂ ਕਰਾਇਆ ਹੈ ਪੰਜਾਬ ਦੇ ਖਜ਼ਾਨੇ 'ਚ, ਬਾਕੀ ਕਿੱਧਰ ਗਿਆ ਦੱਸ ਦੇਣ ਜਰਾ। ਅਸੀਂ ਦੱਸ ਦਿੰਨੇ ਕਿੰਨਾਂ ਦੀਆਂ ਜੇਬਾਂ 'ਚ ਜਾ ਰਿਹਾ, ਇਹਨਾਂ ਦੀਆਂ 'ਚ। ਹਾਂ, ਮੇਰੇ ਕੋਲੇ ਬੰਦੇ ਆ ਗਏ, ਮੈਨੂੰ ਆਂਦੇ ਜੀ ਐਸ ਵੱਟ ਤੇ ਬਹਿ ਕੇ ਮੁੱਖ ਮੰਤਰੀ ਸਾਹਿਬ ਰੋਏ ਸੀ ਵੇਖ ਕੇ ਕਿ ਬੜਾ ਗਲਤ ਹੋ ਰਿਹਾ। ਮੈਂ ਕਿਹਾ ਐਂ ਕਰ ਯਾਰ, ਚਾਰ ਪੰਜ ਬੰਦੇ ਹੋਰ ਸੱਦ। ਮੈਨੂੰ ਆਂਦਾ ਜੀ ਕਿਉਂ? ਮੈਂ ਕਿਹਾ ਇੱਥੇ ਬਹਿ ਕੇ ਆਪਾਂ ਮੁੱਖ ਮੰਤਰੀ ਨੂੰ ਰੋ ਲਈਏ ਹੁਣ ਕਿ ਭਾਈ ਹੁਣ ਤੈਨੂੰ ਦੀਂਹਦਾ ਨਹੀਂ ਕਿ ਸਰਕਾਰ ਕਿਸੇ ਹੋਰ ਨੇ ਬੈਟਰ ਨਹੀਂ ਕਰਨੀ, ਇਹ ਆਪਾਂ ਹੀ ਕਰਨੀ ਹੈ, ਚੁਣਦੇ ਵੀ ਆਪਾਂ ਹੀ ਹੈ। ਮੰਨ ਲਓ ਇੱਕ ਵਾਰੀ ਗਲਤੀ ਹੋ ਗਈ, ਅਗਲੀ ਵਾਰੀ ਸੁਧਰੇ ਆਪਾਂ। ਕੀ ਹੁਣ ਆਪਾਂ ਪਿਛਲੀ ਵਾਰੀ ਇਹਨਾਂ ਨੇ ਕਹਿਤਾ ਇਨਕਲਾਬ, ਆਪਾਂ ਝੂਠ ਚ ਆ ਗਏ, ਇਹਨਾਂ ਨੇ ਲੁੱਟ ਮਚਾ ਲਈ। ਕੀ ਹੁਣ ਆਪਾਂ ਹਰ ਪਾਰਟੀ ਨੂੰ ਇਹ ਪੁੱਛਾਂਗੇ ਡਿਟੇਲ 'ਚ, ਹਰ ਨੀਤੀ ਕੀ ਹੋਊਗੀ ਤੇਰੀ, ਤੇਰਾ ਮੈਨੀਫੈਸਟੋ ਲਿਖਾ, ਉਹਦੇ ਬਾਰੇ ਡਿਟੇਲ 'ਚ ਖੜਾ ਹੋ ਕੇ ਦੱਸ।
ਪੁੱਛਦੇ ਤਾਂ ਹੈਗੇ ਜੀ ਲੋਕ, ਫ੍ਰੀ ਕੀ ਮਿਲੂਗਾ?
ਓਏ ਫਿਰ ਦੱਸੀ ਜਾਂਦੇ ਫ੍ਰੀ ਆ, ਦਾਲ ਵੰਡਤੀ, ਵੋਟ ਲੈ ਲਈ। ਇੱਕ ਬੰਦੇ ਨੂੰ ਮੈਂ ਸੀਰੀਅਸਲੀ ਕਿਹਾ ਖੜਾ ਹੋ ਕੇ, ਮੈਂ ਕਿਹਾ ਤੂੰ ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਹੈ, ਇਹ ਕੀ ਕਰ ਰਿਹਾ ਹੈ? ਆਂਹਦਾ ਨਹੀਂ ਨਹੀਂ ਜੀ, ਤੁਹਾਨੂੰ ਭੁਲੇਖਾ, ਮੈਂ ਤਾਂ ਐਮਐਲਏ ਹੈ। ਉਹ ਮੈਂ ਕਿਹਾ ਪਿਓ ਵਾ, ਇਸੇ ਨੂੰ ਹੀ ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਆਂਹਦੇ ਹੈ।
ਜਦੋਂ ਕਿਸੇ ਨੂੰ ਕਹੋ ਵੀ ਫ੍ਰੀ ਨਾ ਦਿੱਤਾ ਜਾਵੇ, ਉਹ ਕਹਿੰਦੇ ਤੁਹਾਨੂੰ ਕੀ ਇਤਰਾਜ਼ ਆ, ਕਿਸੇ ਗਰੀਬ ਦੇ ਢਿੱਡ 'ਚ ਕੁਝ ਪੈ ਰਿਹਾ? ਇੰਨੇ ਲੋਕ ਵੱਡੇ ਘਰਾਣੇ ਲੁੱਟ ਕੇ ਖਾ ਗਏ, ਹੁਣ ਜੇ ਗਰੀਬਾਂ ਨੂੰ ਅਸੀਂ ਦੇਣ ਲੱਗੇ ਤੁਹਾਡਾ ਢਿੱਡ ਦੁਖਦਾ ਭਾਈ?
ਬਿਲਕੁਲ ਨਹੀਂ ਦੁਖਦਾ, ਉਹਦਾ ਮੈਂ ਕਾਰਨ ਦੱਸ ਦਿੰਦਾ। ਜੇ ਤੁਸੀਂ ਇੱਕ ਹੱਥ ਨਾਲ ਦਿਓਗੇ ਔਰ ਦੂਜੇ ਹੱਥ ਨਾਲ ਉਦੋਂ ਦੁੱਗਣੇ ਪੈਸੇ ਜੇਬ ਚੋਂ ਕੱਢ ਲੂੰਗੇ, ਇਹ ਗਲਤ ਹੈ। ਦੱਸਦਾ ਕਿਵੇਂ। ਇਹਨਾਂ ਨੇ 300 ਯੂਨਿਟ ਫ੍ਰੀ ਕੀਤਾ। ਹੁਣ ਇਹ ਜੇ ਮੈਂ ਇਹਨਾਂ ਦੇ ਇੱਕ ਐਮਐਲਏ ਤੋਂ ਪੁੱਛ ਲਿਆ, ਮੈਂ ਕਿਹਾ, ਆਂਹਦੇ ਜੀ ਅਸੀਂ 1000 ਰੁਪਇਆ ਦੇ ਦਾਂਗੇ। ਮੈਂ ਕਿਹਾ ਚੱਲ 4 ਸਾਲ ਨਹੀਂ ਦਿੱਤਾ ਉਹਨੂੰ ਤਾਂ ਛੱਡ ਦਿਓ, ਜਿਹੜਾ ਦਿਓਗੇ 1000 ਰੁਪਇਆ ਇਹ ਕਿੰਨਾ ਬਣਦਾ ਤੁਹਾਨੂੰ ਪਤਾ ਹੈ? ਖੈਰ ਉਹ ਭਾਈ ਸਾਹਿਬ ਨੂੰ ਨਹੀਂ ਪਤਾ ਸੀ, ਐ ਜੇ ਕਰਨ ਲੱਗ ਗਿਆ। ਮੈਂ ਕਿਹਾ 12,000 ਕਰੋੜ ਰੁਪਇਆ ਬਣੂਗਾ, ਇਹ ਕਿੱਥੋਂ ਆਊਗਾ ਮੈਨੂੰ ਇਹ ਦੱਸ ਦਿਓ। ਇਹਦਾ ਕਰਜ਼ਾ ਲਓਗੇ, ਉਹ ਵੀ 18% ਤੇ, ਤਾਂ ਥੋਥੋਂ ਜਿਹੜਾ ਦੇਣਗੇ 1000 ਰੁਪਇਆ ਉਹਦੇ ਨਾਲ ਕਿੰਨਾ ਪੈਸਾ ਤੁਹਾਡੀ ਜੇਬ ਚੋਂ ਕੱਢ ਕੇ, ਕਿਉਂਕਿ ਇਹ ਪੈਸਾ ਕਿਸੇ ਹੋਰ ਸਿਰ ਨਹੀਂ, ਇਹ ਸਾਡੇ ਸਿਰਾਂ ਤੇ ਹੈ, ਪੰਜਾਬ ਵਾਲਿਆਂ ਸਿਰ। ਇਹ ਟੈਕਸ ਦੀ ਸ਼ਕਲ 'ਚ ਅਸੀਂ ਮੋੜਨਾ ਹੈ। ਕੱਲ੍ਹ ਨੂੰ ਜੇ ਇਹਨਾਂ ਨੂੰ ਤਨਖਾਹਾਂ ਦੇਣ ਲਈ ਕਰਜ਼ਾ ਵੀ ਨਾ ਮਿਲਿਆ, ਜਦੋਂ ਅਸੀਂ 5 ਲੱਖ ਕਰੋੜ ਤੋਂ ਉੱਤੇ ਹੋ ਗਏ ਕਰਜ਼ੇ 'ਚ, ਉਦੋਂ ਬਾਅਦ ਸੈਂਟਰ ਆਊਗਾ, ਉਹ ਕਹੂਗਾ ਤੁਹਾਡੇ ਫਾਈਨੈਂਸ਼ੀਅਲ ਐਮਰਜੈਂਸੀ ਲੱਗ ਗਈ ਹੈ, ਅਸੀਂ ਤੁਹਾਨੂੰ ਇਹਦੇ ਚੋਂ ਬਾਹਰ ਕੱਢਾਂਗੇ, ਪਰ ਤੁਹਾਨੂੰ ਆ ਆ ਆ ਗੱਲਾਂ ਮੰਨਣੀਆਂ ਪੈਣਗੀਆਂ। ਆ ਜਿਵੇਂ ਹੁਣੇ
ਸ਼ਾਇਦ ਤੁਹਾਨੂੰ ਜੱਟਾਂ ਨੂੰ ਇਹ ਗੱਲਾਂ ਸਮਝ ਨਹੀਂ ਆਣੀਆਂ। ਕੇਜਰੀਵਾਲ ਸਾਹਿਬ ਕਹਿੰਦੇ ਮੈਂ ਬਣੀਏ ਦਾ ਪੁੱਤ ਆ, ਮੈਨੂੰ ਪਤਾ ਹੈ ਕਿੱਥੋਂ ਮੈਂ ਚੀਜ਼ਾਂ ਪੈਦਾ ਕਰਨੀਆਂ।
ਅਸੀਂ ਤਾਂ ਆਪ ਆਣੇ, ਉਹਨੂੰ ਪਤਾ ਹੈ, ਉਹਨੂੰ ਪਤਾ ਸੀ 20,000 ਕਰੋੜ ਦਾ, ਹੁਣ ਕਿੱਧਰ ਗਿਆ? ਉਹੀ ਤਾਂ ਪੁੱਛ ਰਹੇ ਜੱਟਾਂ ਵਾਲਿਆ ਹਿਸਾਬ ਆ।
ਅਸੀਂ ਤਾਂ ਸਿੱਧਾ ਪੁੱਛ ਰਹੇ ਹਾਂ ਕਿ ਭਾਈ ਤੂੰ 20,000 ਕਰੋੜਾਂ ਦਾ ਹੀ ਕੈਲਕੂਲੇਸ਼ਨ ਤੇਰੀ ਸੀ, ਉਹ ਦੱਸ ਦੇ ਕਿੱਥੇ ਹੈ। ਅਸੀਂ ਆਈਂ ਤਾਂ ਪੁੱਛ ਰਹੇ ਹਾਂ, ਕੈਲਕੂਲੇਸ਼ਨ ਤਾਂ ਉਹਦੀ ਸੀ ਨਾ, ਜੋ ਆਂਹਦੇ ਨੇ ਮੈਂ ਫਲਾਨੇ ਦਾ ਪੁੱਤ ਹੈ, ਤਾਂ ਭਾਈ ਦੱਸ ਦੇ ਕਿੱਥੇ ਹੈ। ਜਦ ਕਿ ਸਾਡੇ ਪੰਜਾਬ ਦੇ ਬਾਣੀਏ ਵੀ ਬੜੇ ਇਮਾਨਦਾਰ ਸੀ, ਇਹਨਾਂ ਵਰਗੇ ਨਹੀਂ ਸੀ। ਇਹ 20,000 ਕਰੋੜ ਕਹਿ ਕੇ 288 ਕਰੋੜ ਰੁਪਇਆ ਪਿਛਲੇ ਸਾਲ ਜਮ੍ਹਾਂ ਕਰਾਇਆ ਹੈ ਪੰਜਾਬ ਦੇ ਖਜ਼ਾਨੇ 'ਚ। ਬਾਕੀ ਕਿੱਧਰ ਗਿਆ, ਦੱਸ ਦੇਣ ਜ਼ਰਾ। 19,000 ਕਰੋੜ, ਬਲਕਿ 19,500 ਕਰੋੜ, ਬਲਕਿ ਉਸ ਤੋਂ ਵੀ ਜ਼ਿਆਦਾ, ਉਹ ਕਿਹੜੀਆਂ ਜੇਬਾਂ 'ਚ ਜਾ ਰਿਹਾ ਹੈ? ਅਸੀਂ ਦੱਸ ਦਿੰਨੇ ਕਿਹਨਾਂ ਦੀਆਂ ਜੇਬਾਂ 'ਚ ਜਾ ਰਿਹਾ, ਇਹਨਾਂ ਦੀਆਂ 'ਚ। ਕੀ ਇਹ ਦੱਸਣਗੇ ਕਿ ਉਦੋਂ ਇਹ ਵਾਅਦੇ ਕਿਉਂ ਕੀਤੇ ਸੀ? ਕੀ ਮੁੱਖ ਮੰਤਰੀ ਤੇ ਅਰਵਿੰਦ ਕੇਜਰੀਵਾਲ ਜਾਂ ਸਪੀਕਰ ਸਾਹਿਬ ਦੱਸਣਗੇ ਕਿ ਬੁੱਢੇ ਨਾਲੇ ਤੇ ਮਾਰਚ ਕੀਤਾ ਸੀ ਕਿ ਇਹ ਬੜਾ ਕਾਲਾ ਹੈ? ਮੈਂ ਉਧਰ ਚਲਿਆ ਗਿਆ ਮੁਕਤਸਰ ਸਾਹਿਬ ਕੋਲੇ, ਉੱਥੇ ਇੱਕ ਪਿੰਡ ਆ ਰੂੜਿਆਂ ਵਾਲੀ, ਰੁਪਾਣਾ ਤੇ ਗੋਨਿਆਣਾ, ਉਹਦੇ ਵਿੱਚ ਇੱਕ ਸੇਤੀਆ ਪੇਪਰ ਮਿੱਲ ਹੈ। 3000 ਕਿੱਲੇ 'ਚ ਗੰਦਾ ਪਾਣੀ ਤੁਰਿਆ ਫਿਰਦਾ ਹੈ ਔਰ ਸਿਮ ਕੇ ਥੱਲੇ ਜਾਂਦਾ ਹੈ। ਹਾਂ, ਮੇਰੇ ਕੋਲੇ ਬੰਦੇ ਆ ਗਏ, ਮੈਨੂੰ ਆਂਹਦੇ ਜੀ ਐਸ ਵੱਟ ਤੇ ਬਹਿ ਕੇ ਮੁੱਖ ਮੰਤਰੀ ਸਾਹਿਬ ਰੋਏ ਸੀ ਵੇਖ ਕੇ ਕਿ ਬੜਾ ਗਲਤ ਹੋ ਰਿਹਾ ਹੈ। ਮੈਂ ਕਿਹਾ ਐਂ ਕਰ ਯਾਰ, ਚਾਰ ਪੰਜ ਬੰਦੇ ਹੋਰ ਸੱਦ। ਮੈਨੂੰ ਆਂਹਦਾ ਜੀ ਕਿਉਂ? ਮੈਂ ਕਿਹਾ ਇੱਥੇ ਬਹਿ ਕੇ ਆਪਾਂ ਮੁੱਖ ਮੰਤਰੀ ਨੂੰ ਰੋ ਲਈਏ ਹੁਣ ਕਿ ਭਾਈ ਹੁਣ ਤੈਨੂੰ ਦੀਂਹਦਾ ਨਹੀਂ, ਜਾਂ ਉਦੋਂ ਦੀਂਹਦਾ ਸੀ ਜਾਂ ਹੁਣ ਨਹੀਂ ਦੀਂਹਦਾ, ਇੱਕ ਦੱਸ ਤਾਂ ਦੇ। ਸਾਡੇ ਲੋਕਾਂ ਦੀ ਇੱਕੋ ਤਮੰਨਾ ਹੁੰਦੀ ਹੈ ਕਿ ਇੱਕ ਤਾਂ ਇਹਨਾਂ ਨੂੰ ਬਣਦਿਆਂ ਹੀ ਇੰਨੀ ਸਿਕਿਉਰਿਟੀ ਦੀ ਕੀ ਲੋੜ ਪੈ ਜਾਂਦੀ ਹੈ? ਪਹਿਲਾਂ ਇਹਨਾਂ ਨੂੰ ਕੋਈ ਮਾਰਨ 'ਚ ਇੰਟਰਸਟਡ ਨਹੀਂ ਹੁੰਦਾ, ਫਿਰ ਇਹਨਾਂ ਨੂੰ ਮਾਰਨ 'ਚ ਇੰਟਰਸਟਡ ਹੋ ਗਏ।
ਉਹ ਕਹਿੰਦੇ ਪ੍ਰੋਟੋਕੋਲ ਹੈ ਜੀ।
ਪ੍ਰੋਟੋਕੋਲ, ਚਲੋ ਮੰਨ ਲਿਆ ਪ੍ਰੋਟੋਕੋਲ ਆ। ਅਸਲ 'ਚ ਮੈਂ ਤੁਹਾਨੂੰ ਦੱਸ ਦਿੰਦਾ ਕਿਹੜਾ ਕੋਲ ਹੈ। ਇਹ ਲੋਕਾਂ ਤੋਂ ਦੂਰ ਹੋਣਾ ਚਾਹੁੰਦੇ ਨੇ ਕਿ ਲੋਕ ਇਹਨਾਂ ਤੋਂ ਸਵਾਲ ਨਾ ਪੁੱਛਣ, ਲੋਕ ਇਹਨਾਂ ਤੋਂ ਸਵਾਲ ਨਾ ਪੁੱਛਣ। ਕੀ ਇਹਨਾਂ ਦਾ ਹਰ ਰੈਲੀ ਦੇ ਵਿੱਚ ਕੋਈ ਬੰਦਾ ਬੋਲਦਾ, ਉਹਨੂੰ ਚੱਕ ਕੇ ਬਾਹਰ ਕਿਵੇਂ ਲੈ ਜਾਂਦੇ ਨੇ? ਔਰ ਇਹ ਇਕੱਲਾ ਆਪ ਵਾਲਿਆਂ ਦਾ ਹਾਲ ਨਹੀਂ, ਇਹ ਕਾਂਗਰਸ ਵਾਲੇ ਤਾਂ ਇਦੂੰ ਵੀ ਗੰਦ ਨੇ, ਉਦੂੰ ਪਹਿਲਾਂ ਵਾਲੇ ਵੀ ਇਹੋ ਜਿਹੇ ਹੀ ਨੇ। ਕੀ ਇਹ ਬਾਹਰ ਨਹੀਂ ਸੁੱਟਦੇ ਬੰਦੇ ਨੂੰ? ਇਹ ਸਵਾਲ ਪੁੱਛਣ ਦਿੰਦੇ ਨੇ? ਹੋਰ ਛੱਡ ਯਾਰ, ਇਹ ਤਾਂ ਆਪਦੇ ਲੀਡਰ ਨੂੰ ਨਹੀਂ ਸਵਾਲ ਪੁੱਛਣ ਦਿੰਦੇ। ਇੱਕ ਐਮਐਲਏ ਖੜ੍ਹਾ ਹੋ ਕੇ ਸਵਾਲ ਪੁੱਛ ਲਿਓ, ਆਖ ਦਿੰਦੇ ਬਾਹਰ ਕੱਢੋ ਇਹਨੂੰ ਪਾਰਟੀ ਚੋਂ।